ਸਰਟੀਫਾਈਡ ਰਿਪੋਰਟ ਆ ਵੀ ਕਿਤੋਂ ਵੀ ਪੇਂਟ ਨਹੀਂ ਹੈਗੀ ਗੱਡੀ ਇਹ। ਇੰਜਨ ਤੇ ਹਲੇ ਤੱਕ ਚਾਬੀ ਨਹੀਂ ਲੱਗੀ। ਤੇ ਗੱਡੀ ਤੁਹਾਨੂੰ ਦੇ ਦਾਂਗੇ ਸਿਰਫ 1.25 ਲੱਖ ਰੁਪਏ ਦੀ। ਆਟੋਮੈਟਿਕ ਜੇ ਤੁਸੀਂ ਗੱਡੀ ਲੈਣਾ ਚਾਹੁੰਦੇ ਹੋ ਤਾਂ ਬੈਸਟ ਕਾਰ ਆ ਸਾਡੇ ਕੋਲ ਇਹ। ਰੇਟ ਇਹਦਾ ਵੀ ਬਹੁਤ ਘੱਟ ਆ, 4,35,000 ਰੁਪਏ ਦੀ ਤੁਹਾਨੂੰ ਗੱਡੀ ਇਹ ਮਿਲ ਜੂਗੀ। 2,60,000 ਰੁਪਏ ਦੀ ਤੁਹਾਡੇ ਵਾਸਤੇ ਲੈ ਕੇ ਆਏ ਜੀ i20। ਮਤਲਬ ਮੇਨ ਗੱਲ ਹੈ ਕਿ ਪਹਿਲੇ ਨਾਂ ਦੀ, ਸੰਗਰੂਰ ਦਾ ਨੰਬਰ, ਪਹਿਲੇ ਨਾਂ ਦੀ ਕਾਰ।
ਤੇ ਪਿਆਰ ਬਖਸ਼ੋ ਵੀਰੇ ਨੂੰ ਪੂਰਾ ਜੀ। ਤੇ ਜਿੰਨੀ ਵੀ ਵੀਰੇ ਦੀ ਡੀਲ ਹੈ, ਸਾਰੀ ਸਾਫ ਸੁਥਰੀ ਹੈ ਜੀ, ਆਪਣੇ ਗੱਡੀਆਂ ਸਾਫ ਸੁਥਰੀਆਂ ਦਿੰਦਾ ਵੀਰਾ ਜੀ।
ਲਓ ਜੀ, ਆਹ ਕਾਰ ਵੀ ਹੁਣ ਮਿਲਣੋਂ ਹਟ ਗਈ ਮਾਰਕੀਟ 'ਚ ਔਰ 100% ਇਹ ਗੱਡੀ ਤੇ ਤੁਹਾਨੂੰ ਲੋਨ ਵੀ ਮਿਲ ਜੂਗਾ ਜੀ। ਨਵੀਂ ਨਕੋਰ ਸਵਿਫਟ ਆਈ ਆ, ਗੱਡੀ ਦੀ ਹਾਲਤ ਦੇਖੋ ਤੁਸੀਂ, ਐਨ ਪਈ ਆ ਆਂਡੇ ਵਰਗੀ ਗੱਡੀ ਦੀ। ਸਿਰਫ 50,000 ਕਿਲੋਮੀਟਰ ਚੱਲੀ ਗੱਡੀ ਆਈ ਆ ਸਾਡੇ ਕੋਲ ਇਹ। ਨੇ 35 40 ਕਾਰਾਂ ਤੁਹਾਨੂੰ ਦਿਖਾਵਾਂਗੇ ਇੱਕ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਸੰਗਰੂਰ ਤੋਂ। ਅੱਜ ਦੀ ਵੀਡੀਓ ਆਪਾਂ ਸੰਗਰੂਰ ਬ੍ਰਾਂਚ ਤੋਂ ਬਣਾ ਰਹੇ ਹਾਂ। ਬਹੁਤ ਵਧੀਆ ਸਟਾਕ ਸਾਡੇ ਕੋਲੇ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਜਿਹੜੀਆਂ ਗੱਡੀਆਂ ਤੁਹਾਨੂੰ ਪਿਛਲੀ ਵੀਡੀਓ 'ਚ ਨਹੀਂ ਦੇਖੀਆਂ ਹੋਣਗੀਆਂ, ਉਹ ਵੀਡੀਓ ਮਤਲਬ ਉਹ ਗੱਡੀਆਂ ਸਾਡੇ ਕੋਲੇ ਇਸ ਟਾਈਮ ਸੰਗਰੂਰ ਬ੍ਰਾਂਚ ਕੋਲੇ ਆਈਆਂ ਨੇ। ਕੁਝ ਨਵੀਆਂ ਹੋ ਜਾਂਦੀਆਂ ਨੇ, ਕੁਝ ਪੁਰਾਣੀਆਂ ਖੜੀਆਂ ਰਹਿ ਜਾਂਦੀਆਂ ਨੇ। ਫਿਰ ਅਗਲੀ ਵੀਡੀਓ ਆਉਂਦੀਆਂ, ਫਿਰ ਹੋਰ ਨਵੀਆਂ ਆ ਜਾਂਦੀਆਂ ਨੇ, ਪਿਛਲੀਆਂ ਚੋਂ ਦੋ ਚਾਰ ਫੇਰ ਰਹਿ ਜਾਂਦੀਆਂ ਨੇ। ਮਤਲਬ ਇਸ ਤਰ੍ਹਾਂ ਸਰਕਲ ਸਾਡਾ ਚੱਲਦਾ ਰਹਿੰਦਾ। ਮਤਲਬ ਕਿਉਂ ਅਸੀਂ ਤਾਂ ਕਿਉਂਕਿ ਅਸੀਂ ਤੁਹਾਨੂੰ ਦਿੰਦੇ ਹਾਂ ਸਰਟੀਫਾਈਡ ਰਿਪੋਰਟ, ਲੋਨ ਦੀ ਫੈਸਿਲਿਟੀ ਦਿੰਦੇ ਹਾਂ ਤੇ ਅਸੀਂ ਤੁਹਾਨੂੰ ਇੱਕ ਕਾਰ ਮੇਲਾ ਵੀ ਆਰਗੇਨਾਈਜ਼ ਕਰਕੇ ਦਿੰਦੇ ਹਾਂ ਅਮਰਗੜ੍ਹ ਵਿਖੇ, ਜਿਹੜਾ ਕਿ ਹੁਣ 14 ਸਤੰਬਰ ਦੇ ਵਿੱਚ ਨੂੰ, 14 ਸਤੰਬਰ ਨੂੰ ਇਹ ਕਾਰ ਮੇਲਾ ਲੱਗ ਰਿਹਾ ਹੈਗਾ ਜੀ ਅਮਰਗੜ੍ਹ ਵਿਖੇ। ਤੇ ਉੱਥੇ ਅਸੀਂ ਤੁਹਾਨੂੰ ਲੱਕੀ ਡਰਾ ਦਾ ਵੀ ਮੌਕਾ ਦਿੰਦੇ ਹਾਂ ਪਾਉਣ ਦਾ। ਇਸ ਵਾਰ ਦਾ ਸਪੈਸ਼ਲ ਹੈ ਮੇਲਾ ਕਿਉਂਕਿ ਸਾਡੇ ਕਾਰ ਮੇਲੇ ਦਾ 1 ਸਾਲ ਪੂਰਾ ਹੋ ਰਿਹਾ ਹੈਗਾ। ਪਹਿਲੇ ਕਾਰ ਪਰਚੇਜਰ ਨੂੰ ਅਸੀਂ ਦੇ ਰਹੇ ਹਾਂ ਇਸ ਵਾਰ ਸੋਨੇ ਦਾ ਸਿੱਕਾ ਜੀ, ਉਹ ਵੀ ਕਿਸੇ ਲੱਕੀ ਡਰਾ ਤੋਂ ਬਿਨਾਂ। ਮਤਲਬ ਲੱਕੀ ਡਰਾ ਅਲੱਗ ਮਿਲਣਾ ਹੈਗਾ ਤੇ ਸੋਨੇ ਦਾ ਸਿੱਕਾ ਤੁਹਾਨੂੰ ਅਲੱਗ ਮਿਲਣਾ ਜੇ ਤੁਸੀਂ ਪਹਿਲੀ ਗੱਡੀ ਪਰਚੇਜ ਕਰੂਗਾ ਕਾਰ ਮੇਲੇ ਨੂੰ 14 ਤਰੀਕ ਨੂੰ। ਅੱਜ ਦੇ ਸਟਾਕ ਦੀ ਵੀਡੀਓ ਤੁਹਾਨੂੰ ਸ਼ੁਰੂ ਕਰਦੇ ਹਾਂ। ਤੇ ਮੇਨ ਇਹ ਹੈ ਵੀ ਤੁਸੀਂ ਜੇ ਕੋਈ ਜ਼ਿਆਦਾ ਰਿਪੋਰਟ ਲੈਣੀ ਹੋ, ਕਿਉਂਕਿ ਗੱਡੀਆਂ ਬਹੁਤ ਜ਼ਿਆਦਾ ਨੇ, 35 40 ਕਾਰਾਂ ਤੁਹਾਨੂੰ ਦਿਖਾਵਾਂਗੇ ਇੱਕ ਵੀਡੀਓ ਦੇ ਵਿੱਚ। ਤੇ ਜ਼ਿਆਦਾ ਡਿਟੇਲ ਚਾਹੀਦੀ ਹੋ ਤਾਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ। ਸਭ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਪੇਜ ਤੇ ਅਸੀਂ ਪਾਉਂਦੇ ਹਾਂ, ਉਹਨੂੰ ਫੋਲੋ ਕਰਨਾ ਨਾ ਭੁੱਲਿਆ ਕਰੋ। ਤੇ ਅੱਜ ਦੀ ਵੀਡੀਓ 'ਚ ਪਹਿਲੀ ਕਾਰ ਤੁਹਾਨੂੰ ਦਵਾਂਗੇ ਅਸੀਂ ਕਰੇਟਾ, 2015 ਮਾਡਲ ਹੈ ਇਹ ਤੇ ਟਾਪ ਐਂਡ ਮਾਡਲ ਹੈ, ਪੁਸ਼ ਬਟਨ ਸਟਾਰਟ ਵਾਲੀ ਹੈ। ਤੇ ਗੱਡੀ ਦਾ ਰੇਟ ਹੈ 5.5, ਗੱਡੀ ਦਾ ਰੇਟ ਹੈ ਜੀ 5.5 ਲੱਖ ਰੁਪਇਆ ਸਰ। ਤੇ ਗੱਡੀ ਬਹੁਤ ਸੋਹਣੀ ਆ ਤੇ ਫੰਕਸ਼ਨ ਵਗੈਰਾ ਸਾਰੇ ਚਾਲੂ ਨੇ ਜੀ ਗੱਡੀ ਦੇ। ਅਗਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ, ਦੇਖੋ ਇਹ ਗੱਡੀ ਸਾਡੇ ਕੋਲੇ ਅੱਜ ਕੱਲ੍ਹ ਜਿਵੇਂ ਟਾਈਮ ਚੱਲ ਰਿਹਾ ਵੀ ਲੋ ਬਜਟ, ਕਿਉਂਕਿ ਪੈਸਾ ਇਹ ਦਿਨਾਂ 'ਚ ਥੋੜ੍ਹਾ ਜਿਹਾ ਘਟ ਜਾਂਦਾ ਮਾਰਕੀਟ ਦੇ ਵਿੱਚ। ਤੇ ਇਹ ਤੁਹਾਡੇ ਕੋਲ ਲੋ ਬਜਟ ਦੀ ਸਿਰਫ 50,000 ਕਿਲੋਮੀਟਰ ਚੱਲੀ ਗੱਡੀ ਆਈ ਹੈ ਸਾਡੇ ਕੋਲ ਇਹ i20, 2010 model ਹੈ ਇਹ। ਤੇ ਹਜੇ ਪਾਸਿੰਗ ਇਹਦੀ ਹਜੇ ਹੈਗੀ ਆ।
ਟਾਇਰ ਬਿਲਕੁਲ ਨਵੇਂ ਨੇ, ਚੱਲੀ ਓਰੀਜਨਲ ਦੀ ਗਾਰੰਟੀ, ਮਤਲਬ 50,000 ਤਾਂ 50,000। ਨੰਬਰ ਵੀ ਬਹੁਤ ਸੋਹਣਾ ਗਾ। ਤੇ ਜਿਹੜਾ ਗੱਡੀ ਦਾ ਰੇਟ ਆ, ਉਹ ਹੈਗਾ ਜੀ 2 ਲੱਖ ਰੁਪਈਆ ਜੀ। 2 ਲੱਖ ਰੁਪਈਆ ਇਹ ਗੱਡੀ ਦੀ ਜਿਹੜੀ ਹੈਗੀ ਆ ਸਾਡੀ ਆਸਕਿੰਗ ਆ, ਬਾਕੀ ਥੋੜਾ ਬਹੁਤਾ ਨੈਗੋਸ਼ੀਏਬਲ ਇਹਦੇ ਚ ਹੋ ਜੂ। ਲਓ ਜੀ, ਫਸਟ ਓਨਰ ਸਾਡੇ ਕੋਲੇ ਆਈ ਆ i10 sports model ਦੇ ਵਿੱਚ, ਆਪਸ਼ਨਲ ਮਾਡਲ ਦੇ ਵਿੱਚ, ਬੈਕ ਵਾਈਪਰ ਸਾਰਾ ਕੁਝ ਹੈਗਾ, ਪਹਿਲੇ ਨਾਂ ਦੀ ਕਾਰ ਹੈ ਤੇ 89,000 ਕਿਲੋਮੀਟਰ ਚੱਲੀ ਹੋਈ ਆ। ਓਰੀਜਨਲ ਪੇਂਟ 'ਚ ਗੱਡੀ ਆ, ਟਾਇਰ ਬਿਲਕੁਲ ਨਵੇਂ ਨੇ ਤੇ 2.25 ਲੱਖ ਰੁਪਏ ਦੀ, ਸਿਰਫ ਸਿਰਫ 2.25 ਲੱਖ ਰੁਪਏ, ਬਹੁਤ ਜੈਨੂਨ ਰੇਟ ਦੀ ਕਾਰ ਆ ਇਹ। ਤੇ ਆਹ ਦੇਖੋ, ਸਾਹਮਣੇ ਦੇਖ ਲਓ ਤੁਸੀਂ, ਨਵੀਂ ਨਕੋਰ ਸਵਿਫਟ ਆਈ ਆ। ਗੱਡੀ ਦੀ ਹਾਲਤ ਦੇਖੋ ਤੁਸੀਂ, ਐਨ ਪਈ ਆ ਆਂਡੇ ਵਰਗੀ ਗੱਡੀ, ਪਹਿਲੇ ਨਾਂ ਦੀ ਕਾਰ, 2011 ਮਾਡਲ, ਅਲਾਏ ਟਾਇਰ ਬਿਲਕੁਲ ਨਵੇਂ ਗੱਡੀ ਦੇ, ਪੰਜਾਬ ਨੰਬਰ, ਫਸਟ ਓਨਰ ਗੱਡੀ ਆ। ਤੇ ਗੱਡੀ ਦਾ ਰੇਟ ਦੇਖੋ, ਇਹੋ ਜਿਹੀ ਕਰਾਰੀ ਗੱਡੀ ਦਾ ਰੇਟ ਤਾਂ ਥੋੜਾ ਬਣਦਾ ਹੀ ਆ ਵੱਧ। 2,75,000 ਰੁਪਏ ਦੀ ਗੱਡੀ ਮਿਲਦੀ ਆ ਔਰ ਜ਼ਿਆਦਾ ਵੱਧ ਨਹੀਂ ਹੈਗਾ, ਥੋੜਾ ਜਿਹਾ ਜ਼ਿਆਦਾ ਰੇਟ ਹੈ, ਭੁੱਲ ਜਾਓਗੇ ਪਰ ਗੱਡੀ ਦੇ ਪੈਸੇ ਲਾ ਕੇ। ਅਗਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਈ 2016 ਮਾਡਲ K10। ਵਧੀਆ ਕਾਰਾਂ ਨੇ। ਸਾਡੇ ਭਰਾ ਕਈ ਕਹਿੰਦੇ ਨੇ ਤੁਹਾਡੇ ਰੇਟ ਜ਼ਿਆਦਾ ਨੇ ਜਾਂ ਹੋਰ ਨੇ, ਪਰ ਗੱਡੀ ਦੀ ਬਾਈ ਜੀ ਕੁਆਲਿਟੀ ਵੀ ਚੈੱਕ ਕਰਿਆ ਕਰੋ। ਜੇ ਕੁਆਲਿਟੀ ਸਾਡੀ ਵਧੀਆ ਹੁੰਦੀ ਆ ਤਾਂ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ ਵੀ ਹਾਂ ਵੀ ਕੁਆਲਿਟੀ ਤੁਹਾਡੀ ਸਹੀ ਆ, ਸਾਡੀ ਰਿਪੋਰਟ ਸਹੀ ਹੈ। 2010 ਮਾਡਲ ਗੱਡੀ ਹੈ ਜੀ ਇਹ, ਫਸਟ ਓਨਰ ਗੱਡੀ ਆ ਤੇ ਪੰਜਾਬ ਨੰਬਰ ਹੈ, ਓਰੀਜਨਲ ਪੇਂਟ 'ਚ ਆ ਗੱਡੀ। ਇਹ 1,55,000 ਰੁਪਿਆ ਪਾਰਟੀ ਡਿਮਾਂਡ ਕਰ ਰਹੀ ਹੈ। ਨੰਬਰ ਦੇਖੋ 8282, ਬਹੁਤ ਵਧੀਆ ਨੰਬਰ ਹੈ ਕਿਉਂਕਿ 42 ਦੇ ਨਾਲ 82 82 ਬਹੁਤ ਜੱਚ ਰਿਹਾ। ਇਹ ਆ ਗਈ ਜੀ ਰਿਟਜ਼ 2011 ਮਾਡਲ, 2,10,000 ਰੁਪਏ ਦੀ। 2011 ਮਾਡਲ, ਓਨਰ ਫਸਟ ਹੈ ਤੇ ਨੰਬਰ ਪੰਜਾਬ ਹੈ, ਓਨਰ ਸੈਕੰਡ ਹੈ ਜੀ, ਨੰਬਰ ਪੰਜਾਬ ਹੈ ਤੇ PB 10 number ਦੀ ਕਾਰ ਆ, ਓਰੀਜਨਲ ਪੇਂਟ 'ਚ, ਬਹੁਤ ਸੋਹਣੀ ਕਾਰ ਇਹ ਆ ਗਈ। ਦੇਖੋ, ਪੇਂਟ ਦੀ ਫਰਕ ਪੈ ਜਾਂਦਾ, ਮਤਲਬ ਪੇਂਟ ਸਾਈਡ ਨਾ ਹੋਊਗੀ ਤਾਂ ਸਵਾ ਪੌਣੇ 2 ਲੱਖ ਰੁਪਏ ਦੀ ਹੋ ਜੂਗੀ। ਓਰੀਜਨਲ ਪੇਂਟ ਆ ਤਾਂ ਇਹ ਗੱਡੀ ਦਾ ਰੇਟ ਆ 2,10,000 ਰੁਪਏ। ਇਹ ਆ ਗਈ 2011 ਮਾਡਲ। ਜੇ ਤੁਸੀਂ ਪੈਟਰੋਲ ਗੱਡੀ ਲੈਣ ਦੇ ਸ਼ੌਕੀਨ ਹੋ ਤਾਂ 1,85,000 ਰੁਪਏ ਤੁਹਾਨੂੰ ਅਸੀਂ ਇਹ ਗੱਡੀ ਦੇ ਦਿਆਂਗੇ। ਬ੍ਰਿਜਸਟੋਨ ਦੇ ਟਾਇਰ ਨੇ, ਬਹੁਤ ਸੋਹਣੀ ਕਾਰ ਹੈ। 2016 ਮਾਡਲ ਗੱਡੀ ਹੈ ਜੀ, 4,40,000 ਰੁਪਏ ਦੀ ਗੱਡੀ ਤੁਹਾਨੂੰ ਦੇ ਦਿਆਂਗੇ ਜੀ। ਅਲਾਏ ਪਏ ਨੇ, ਟਾਇਰ ਬਿਲਕੁਲ ਨਵੇਂ ਨੇ ਪੋਲੋ ਦੇ। ਹੋਂਡਾ ਅਮੇਜ਼ ਤੇ ਸਾਡੀ ਹੁਣ ਇਹ ਦਫ਼ਤਰ ਵਾਸਤੇ ਅਸੀਂ ਚਲਾ ਰਹੇ ਹਾਂ ਗੱਡੀ ਨੂੰ, ਵਿਦ CNG ਆ। ਗੱਡੀ ਦਾ ਬਜਟ ਹੈ ਜੀ 2,75,000 ਰੁਪਈਆ, 16 ਮਾਡਲ ਔਰ 100% ਇਹ ਗੱਡੀ ਤੇ ਤੁਹਾਨੂੰ ਲੋਨ ਵੀ ਮਿਲ ਜੂਗਾ ਜੀ। ਲਓ ਜੀ, ਆਹ ਕਾਰ ਵੀ ਹੁਣ ਮਿਲਣੋਂ ਹਟ ਗਈ ਮਾਰਕੀਟ 'ਚ। 2006 ਮਾਡਲ ਮਰੂਤੀ ਕਾਰ, ਮਤਲਬ ਇਹਨੂੰ ਵੀ ਹੁਣ ਜਿਵੇਂ ਕਹਿੰਦੇ ਨੇ ਵੀ ਟਾਮੀ ਟਾਮੀ ਮਿਲਦੀ ਆ ਔਰ ਇੰਨੀ ਸੋਹਣੀ ਕਾਰ ਤਾਂ ਵੈਸੇ ਨਹੀਂ ਮਿਲਦੀ ਹੈਗੀ। ਅਲਾਏ ਪਏ ਹੋਏ ਨੇ, 6 ਮਾਡਲ ਹੈ, AC ਆ, ਕੰਪਨੀ AC ਵਾਲੀ ਕਾਰ ਹੈ ਤੇ ਗੱਡੀ ਦਾ ਰੇਟ ਹੈ ਜੀ 90,000 ਰੁਪਏ ਜੀ। ਇਟੀਓਸ, ਇਹ ਵੀ ਹੁਣ ਛੋਟੇ ਮਾਡਲ ਘੱਟ ਮਿਲਦੇ ਨੇ। 12 ਮਾਡਲ ਕਾਰ ਹੈ ਇਹ, ਨਿਊ ਸ਼ੇਪ 'ਚ ਤਿਆਰ ਕਰੀ ਹੈ, ਅਲਾਏ ਪਏ ਹੋਏ ਨੇ, ਟਾਇਰ ਟੂਰ ਲਗਭਗ 40 ਤੋਂ 50% ਹੈਗੇ ਨੇ। ਇੰਜਨ ਦੀ ਹਾਲਤ ਪੂਰੀ ਵਧੀਆ, ਇੰਜਨ 'ਚ ਕੋਈ ਕਮੀ ਨਹੀਂ ਹੈਗੀ। ਥੋੜੀ ਲਿਬੜੀ ਤਿਬੜੀ ਆ ਕਿਉਂਕਿ ਗੱਡੀ ਸਾਡੇ ਕੋਲ ਕੋਈ ਖੜਾ ਕੇ ਗਿਆ ਵੇਚਣ ਵਾਸਤੇ, ਅਸੀਂ ਕਿਹਾ ਚਲੋ ਇਹਦੀ ਵੀ ਵਿੱਚ ਹੀ ਬਣਾ ਦਿੰਦੇ ਆ। ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ ਜੀ 2,75,000 ਰੁਪਏ ਜੀ। 2012 ਮਾਡਲ, ਨਿਊ ਸ਼ੇਪ 'ਚ ਤਿਆਰ ਹੋਈ ਆ, ਪਹਿਲੇ ਨਾਂ ਦੀ ਕਾਰ ਆ। ਮਤਲਬ ਮੇਨ ਗੱਲ ਹੈ ਕਿ ਪਹਿਲੇ ਨਾਂ ਦੀ, ਸੰਗਰੂਰ ਦਾ ਨੰਬਰ, ਪਹਿਲੇ ਨਾਂ ਦੀ ਕਾਰ।
ਇਹ ਆ ਗਈ ਜੀ 2019 ਮਾਡਲ ਅਲਟੋ K10 ਤੇ ਇਹਨੂੰ ਨੰਬਰ ਪੰਜਾਬ ਲੱਗ ਜੂਗਾ ਜੀ। 3.5 ਲੱਖ ਰੁਪਏ, 3,35,000 ਰੁਪਏ ਤੁਹਾਨੂੰ ਗੱਡੀ ਇਹ ਅਸੀਂ ਦੇ ਦਿਆਂਗੇ। ਵਧੀਆ ਕਾਰ ਹੈ, ਕਰੇਟਾ ਹੋ ਗਈ ਸੀ ਨਾ। ਲਓ, ਹੁਣ ਤੁਹਾਨੂੰ ਦਿਖਾ ਅੰਦਰ ਵਾਲੀਆਂ ਕਾਰਾਂ, ਆ ਜਾਓ। 2,60,000 ਰੁਪਏ ਦੀ ਤੁਹਾਡੇ ਵਾਸਤੇ ਲੈ ਕੇ ਆਏ ਜੀ i20, ਪਹਿਲੇ ਨਾਂ ਦੀ ਕਾਰ, ਬਹੁਤ ਸੋਹਣੀ ਗੱਡੀ, ਪੰਜਾਬ ਨੰਬਰ ਦੇਖੋ, ਪਹਿਲੇ ਨਾਂ ਦੀ ਕਾਰ ਆ, ਅਲਾਏ ਪਏ ਹੋਏ ਨੇ, ਮੈਗਨਾ ਮਾਡਲ ਦੇ ਵਿੱਚ ਹੈ। ਤੇ ਬਸ ਚੱਕ ਲਓ ਫੋਨ, ਫਟਾਫਟ ਲੈ ਜਾਓ, ਕਿਉਂਕਿ ਸਵਿਫਟਾਂ ਦੇ ਮੁਕਾਬਲੇ ਤਾਂ ਬਸ ਇਹੀ ਕਰਦੀ ਹੈ ਸਵਿਫਟ ਦਾ ਮੁਕਾਬਲਾ। ਤੇ ਪਿੱਛੇ ਬੈਕ ਕੈਮਰਾ ਲੱਗਿਆ, ਸੈਂਸਰ ਲੱਗੇ ਨੇ, ਡੀਫੋਗਰ ਲੱਗਿਆ ਹੈ ਜੀ। ਤੇ ਆਹ ਆ ਗਈ ਜੀ ਸਾਡੇ ਕੋਲੇ ਡਸਟਰ, 14/15 ਜੀ ਇਹ ਡਸਟਰ ਤੇ 85 BHP ਵਾਲੀ ਆ। 3.5 ਲੱਖ ਰੁਪਏ ਪਾਰਟੀ, 3,40,000 ਰੁਪਏ ਦੀ ਗੱਡੀ ਤੁਹਾਨੂੰ ਦੇ ਦਿਆਂਗੇ ਜੀ। ਅਲਾਏ ਟਾਇਰ ਪਏ ਹੋਏ ਨੇ। ਇਹ ਆ ਗਈ ਜੀ ਪੈਟਰੋਲ ਵਾਲੀ ਡਿਜ਼ਾਇਰ ਤੇ 2012 ਮਾਡਲ ਗੱਡੀ ਆ, 2.5 ਲੱਖ ਰੁਪਏ ਦੀ, 2.5 ਲੱਖ ਰੁਪਏ ਦੀ ਗੱਡੀ ਇਹ ਮਿਲ ਜੂ ਜੀ ਆਪਾਂ ਨੂੰ, ਟੌਪ ਮਾਡਲ ZXI model ਦੇ ਵਿੱਚ। ਤੁਸੀਂ ਦੇਖ ਰਹੇ ਹੋ ਸਾਈਡਾਂ ਤੋਂ, ਬਹੁਤ ਵਧੀਆ ਗੱਡੀ ਆ, ਖੜਾਵਾ ਖੜੂਆ ਭਰੀ ਹੈ। ਇਹ ਜੇ ਪੈਟਰੋਲ ਨਹੀਂ ਲੈਣੀ, ਡੀਜ਼ਲ ਲੈ ਲਿਓ। 2012 ਮਾਡਲ ਡੀਜ਼ਲ ਤੁਹਾਨੂੰ ਦੇ ਦਿਆਂਗੇ 2 ਲੱਖ, 2,40,000 ਰੁਪਏ ਦੀ ਤੁਹਾਨੂੰ ਦੇਖੋ ਇਹ ਦੇ ਦਿਆਂਗੇ ਜੀ, ਡੀਜ਼ਲ ਵਾਲੀ 2012 ਮਾਡਲ ਗੱਡੀ ਜੀ। ਤੇ ਆਹ ਆ ਗਈ ਜੀ 2016 ਮਾਡਲ ਡਿਜ਼ਾਇਰ, ਰੇਟ ਇਹਦਾ ਵੀ ਬਹੁਤ ਘੱਟ ਆ, 4,35,000 ਰੁਪਏ ਦੀ ਤੁਹਾਨੂੰ ਗੱਡੀ ਇਹ ਮਿਲ ਜੂਗੀ। ਵਧੀਆ ਆਫਰ ਚੱਲਦਾ, ਫਾਇਦਾ ਉਠਾ ਲਿਓ, ਮਤਲਬ ਸਹੀ ਰੇਟ ਦੀਆਂ ਕਾਰਾਂ ਨੇ। ਇਹ ਆ ਗਈ ਜੀ 2016 ਮਾਡਲ, 2,65,000 ਰੁਪਏ ਦੀ ਤੁਹਾਨੂੰ ਗੱਡੀ ਦੇ ਦਾਂਗੇ ਜੀ, ਪੈਟਰੋਲ ਪਲੱਸ CNG ਵਾਲੀ, 2016 ਮਾਡਲ ਕਾਰ ਹੋਂਡਾ ਅਮੇਜ਼। ਤੇ ਇਹ ਆ ਗਈ ਜੀ ਆਟੋਮੈਟਿਕ ਹੋਂਡਾ 2008 ਮਾਡਲ ਤੇ ਗੱਡੀ ਤੁਹਾਨੂੰ ਦੇ ਦਾਂਗੇ ਸਿਰਫ 1.25 ਲੱਖ ਰੁਪਏ ਦੀ। ਆਟੋਮੈਟਿਕ ਜੇ ਤੁਸੀਂ ਗੱਡੀ ਲੈਣਾ ਚਾਹੁੰਦੇ ਹੋ ਤਾਂ ਬੈਸਟ ਕਾਰ ਆ ਸਾਡੇ ਕੋਲ ਇਹ। ਤੇ ਆਹ ਕਾਰ ਵੀ ਬਹੁਤ ਵਧੀਆ ਯਾਰ, ਇਹਦਾ ਵੀ ਤੁਸੀਂ ਥੋੜਾ ਧਿਆਨ ਨਾਲ ਦੇਖਿਓ, ਵਧੀਆ ਸਾਰੀ ਓਰੀਜਨਲ, ਮਤਲਬ ਸਰਟੀਫਾਈਡ ਰਿਪੋਰਟ ਆ ਵੀ ਕਿਤੋਂ ਵੀ ਪੇਂਟ ਨਹੀਂ ਹੈਗੀ ਗੱਡੀ ਇਹ। ਇੰਜਨ ਤੇ ਹਲੇ ਤੱਕ ਚਾਬੀ ਨਹੀਂ ਲੱਗੀ ਤੇ ਖੜਾਵਾ ਖੜੂਵਾ ਪੂਰਾ ਵਧੀਆ, ਏਸੀ ਚੱਲਦਾ ਕਾਰ ਦਾ। 90,000 ਰੁਪਏ ਦੀ ਤੁਹਾਨੂੰ 2010 ਮਾਡਲ ਗੱਡੀ ਦੇ ਦਾਂਗੇ, ਪਾਸਿੰਗ ਅਜੇ ਹੈਗੀ ਆ। ਤੇ ਆਹ ਆ ਗਈ ਕਾਰ ਜੀ, ਬਹੁਤ ਵਧੀਆ ਕਾਰ ਜਿਹੜੀ ਮਾਰਕੀਟ ਦੇ ਵਿੱਚ ਇਹਨੇ ਧੂਮ ਪਾਈ ਪਈ ਆ। 2019 ਮਾਡਲ ਗੱਡੀ, S10, S11 model ਦੇ ਵਿੱਚ ਹੈ ਤੇ ਨਾਲ ਦੇ ਟਾਇਰਾਂ ਤੇ ਆ, 35, 30, 35,000 ਚੱਲੀ ਹੋਈ ਆ ਤੇ ਤੁਹਾਨੂੰ 12 ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ। ਆ ਜਾਓ, ਇਹ ਬਹੁਤ ਵਧੀਆ ਕਾਰ ਆ ਪੂਰੀ। ਆ ਭਰਾ ਜੇ ਸਕਦਾ ਕੋਈ ਸਿੱਖਣਾ ਚਾਹੁੰਦਾ ਗੱਡੀ, ਉਹਦੇ ਵਾਸਤੇ ਵਧੀਆ ਗੱਡੀ ਆ। 65,000 ਰੁਪਏ ਤੁਹਾਨੂੰ ਗੱਡੀ ਇਹ, 65,000 ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ ਜੀ। ਇਹ ਆ ਗਈ ਜੀ 2010 ਮਾਡਲ, ਕਿੰਨੇ ਦੀ? 2010 ਮਾਡਲ ਆਲ ਓਰੀਜਨਲ ਪੇਂਟ ਦੇ ਵਿੱਚ ਅਲਟੋ ਖੜੀ ਆ ਸਾਡੇ ਕੋਲੇ, 1.5 ਲੱਖ ਰੁਪਏ ਦੀ ਇਹਦੀ ਮਤਲਬ ਹੈਗੀ ਆ ਨੰਬਰ ਲਾ ਕੇ ਗੱਡੀ। ਤੇ ਇਹ ਆ ਗਈ ਜੀ 2010 ਮਾਡਲ, ਇਹ ਪੈ ਜੂ ਜੀ ਆਪਾਂ ਨੂੰ 1,80,000 ਰੁਪਏ ਦੀ, 1,75,000 ਰੁਪਏ ਦੀ ਗੱਡੀ ਮਿਲ ਜੂ ਜੀ। 2010 ਮਾਡਲ, ਪਹਿਲੇ ਨਾਂ ਦੀ ਕਾਰ ਹੈ, ਲੈ ਜਾਓ। K10 ਬਹੁਤ ਘੱਟ ਮਿਲਦੀ ਹੈ K10। ਲਓ ਜੀ, ਆਹ ਗੱਡੀ ਆ ਗਈ ਜੀ 2018 ਮਾਡਲ। ਜੇ ਤੁਸੀਂ ਪੈਟਰੋਲ ਤੇ ਨਹੀਂ ਪਸੰਦ ਕਰਦੇ ਗੱਡੀ ਚਲਾਉਣਾ, ਤੁਹਾਡੀ ਵੱਧ ਚੱਲਦੀ ਆ, ਰੱਖਣਾ ਤੁਸੀਂ ਪੈਟਰੋਲ ਗੱਡੀ ਚਾਹੁੰਦੇ ਹੋ, i10 grand ਤੁਹਾਨੂੰ ਦੇ ਦਾਂਗੇ ਜੀ 3,60,000 ਰੁਪਏ ਦੀ ਸਾਰੀ।
ਤੇ ਆਹ ਗੱਡੀ ਸਾਡੇ ਕੋਲੇ ਵਿਚਾਰੀ ਭਗਤਣੀ ਖੜੀ ਆ ਬਹੁਤ ਦੇਰ ਦੀ। ਇਹਦਾ ਜਿਹੜਾ ਕੋਈ ਜਿਹੋ ਜਿਹਾ ਮੁੱਲ ਲਾ ਦੂਗਾ ਦੇ ਦਿਆਂਗੇ। ਤੇ ਇਹਦੇ ਕਾਗਜ਼ ਟੁੱਟੇ ਨੇ, HR number ਗੱਡੀ ਆ, ਪਰਮਿਟ ਵਾਲੀ ਆ ਇਹ, ਤੇ CNG ਦੇ ਨਾਲ ਹੈ। ਇਹ ਗੱਡੀ ਵੀ ਤੁਹਾਡੇ ਵਾਸਤੇ ਵਧੀਆ 1.25 ਲੱਖ ਰੁਪਏ ਤੁਹਾਨੂੰ ਗੱਡੀ ਦੇ ਦਿਆਂਗੇ ਜੀ, 2016 ਮਾਡਲ ਕੰਪਨੀ ਸੀ। ਤੁਹਾਨੂੰ ਇਹ ਸਾਡੀ ਟੀਮ ਆ ਸਾਰੀ ਜੀ, ਇਹ ਤਾਂ ਇਹ ਹੈਪੀ ਜੀ ਨੇ ਕਿ ਉੱਧਰ ਜੀਤ ਜੀ ਨੇ, ਉੱਧਰ ਜਪਨ ਹੈ ਤੇ ਇੰਦਰਪਾਲ ਤੇ ਜਸਕੀਰਤ। ਇੰਦਰਪਾਲ ਮੇਨ ਹੈੱਡ ਹੈ ਜੀ ਇੱਥੇ। ਤੇ ਜਦੋਂ ਤੁਸੀਂ ਕੋਈ ਗੱਡੀ ਲੈਣੀ ਹੁੰਦੀ ਹੈ ਤਾਂ ਤੁਹਾਨੂੰ ਇਹ ਚਿਹਰਾ, ਕਈ ਵਾਰ ਤੁਸੀਂ ਮੈਨੂੰ ਪੁੱਛਦੇ ਹੋ ਆ ਕੇ, ਤਾਂ ਇਹ ਤੁਹਾਨੂੰ ਇਹੀ ਮਿਲਣਗੇ ਇੱਥੇ। ਬਹੁਤ ਵਧੀਆ ਟੀਮ ਆ, ਮੈਂ ਤਾਂ ਬੋਲਣ 'ਚ ਹੀ ਵਧੀਆ, ਇਹ ਡੀਲ ਕਰਨ 'ਚ ਵਧੀਆ ਨਹੀਂ। ਆ ਲਓ ਜੀ, ਇੱਧਰ ਮਿਲੋ। ਹਾਂਜੀ, ਹੁਣ ਦੱਸੋ।
ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਜਿਹੜੇ ਵੀ ਜਿੱਥੋਂ ਵੀ ਫੋਰਨ 'ਚ ਵੀ ਬੈਠੇ ਨੇ, ਸਾਰੇ ਦੇਖਦੇ ਹੋ ਸਾਡੇ ਜਸਵਿੰਦਰ ਵੀਰੇ ਨੂੰ, ਤੇ ਪਿਆਰ ਬਖਸ਼ੋ ਵੀਰੇ ਨੂੰ ਪੂਰਾ ਜੀ। ਤੇ ਜਿੰਨੀ ਵੀ ਵੀਰੇ ਦੀ ਡੀਲ ਹੈ, ਸਾਰੀ ਸਾਫ਼ ਸੁਥਰੀ ਹੈ ਜੀ, ਆਪਣੇ ਗੱਡੀਆਂ ਸਾਫ਼ ਸੁਥਰੀਆਂ ਦਿੰਦਾ ਵੀਰਾ ਜੀ।
ਤੇ ਸਾਨੂੰ ਆਪਦਾ ਪਤਾ ਵੀ ਅਸੀਂ ਵਧੀਆ ਡੀਲ ਕਰਦੇ ਹਾਂ, ਤਾਂ ਤੁਸੀਂ ਪਹੁੰਚੋ ਜਰੂਰ। ਤੇ ਇਹ ਸਾਡਾ ਸਟਾਕ ਸੀਗਾ ਜਿਹੜਾ ਤੁਹਾਨੂੰ ਦਿਖਾਇਆ। ਸਟਾਕ ਤੁਹਾਨੂੰ ਕਿਵੇਂ ਲੱਗਿਆ, ਵੀਡੀਓ ਤੁਹਾਨੂੰ ਕਿਵੇਂ ਲੱਗੀ, ਇੱਕ ਵਾਰੀ ਕਮੈਂਟ ਕਰਕੇ ਜਰੂਰ ਦੱਸ ਦਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਚੈਨਲ ਪੇਜ ਨੂੰ ਫੋਲੋ ਕਰਕੇ ਰੱਖੋ। ਤੇ ਮਿਲਾਂਗੇ ਆਪਾਂ ਹੁਣ ਅਗਲੀ ਬ੍ਰਾਂਚ ਦਾ ਸਟਾਕ ਲੈ ਕੇ। ਸਤਿ ਸ਼੍ਰੀ ਅਕਾਲ।